ਪੰਜਾਬ ਦਾ ਵੀਹ ਹਜ਼ਾਰ ਸਕੂਲਾਂ ਦੇ ਵਿੱਚੋਂ ਅਠਾਰਾਂ ਹਜ਼ਾਰ ਸਰਕਾਰੀ ਸਕੂਲਾਂ ਦੇ ਵਿੱਚ ਕੋਈ ਨਾ ਕੋਈ ਕੰਮ ਚੱਲਦਾ ਪਿਆ, ਕਿਤੇ ਚਾਰ ਦੀਵਾਰੀ, ਕਿਤੇ ਕਮਰਾ, ਕਿਤੇ ਬਾਥਰੂਮ। ਸਰਕਾਰੀ ਸਕੂਲਾਂ 'ਚ ਸਿਕਿਉਰਿਟੀ ਗਾਰਡ, ਸਰਕਾਰੀ ਸਕੂਲਾਂ 'ਚ ਵਾਈਫਾਈ, ਸਰਕਾਰੀ ਮਹਿਸੂਸ ਹੋਊਗਾ। ਡੇਢ ਸਾਲ ਹੋ ਗਿਆ ਜੀ, ਅੱਜ ਡੇਢ ਸਾਲ ਤੋਂ ਉੱਤੇ ਹੋ ਗਿਆ, ਪੰਜਾਬ ਦੇ ਵਿੱਚ ਸੌ ਦੇ ਵਿੱਚੋਂ ਨੱਬੇ ਘਰਾਂ ਦੇ ਬਿਜਲੀ ਦਾ ਬਿੱਲ ਜ਼ੀਰੋ ਹੈ, ਬਿਜਲੀ ਦਾ ਬਿੱਲ ਨਹੀਂ ਆ ਰਿਹਾ। ਇਸ ਦਾ ਫਾਇਦਾ ਕੀ ਹੈ ਜੀ? ਜਿੰਨਾ ਬਿਜਲੀ ਦਾ ਬਿੱਲ ਆਉਂਦਾ ਸੀ ਹਜ਼ਾਰ, ਦੋ ਹਜ਼ਾਰ, ਚਾਰ ਚਾਰ ਹਜ਼ਾਰ, ਪੰਜ ਪੰਜ
ਟੈਸਟ ਤਾਂ ਹਸਪੀਟਲ 'ਚ ਹੀ ਹੋ ਜਾਂਦੇ ਆ। ਜਿਹੜੇ ਮਹਿੰਗੇ ਟੈਸਟ ਹੈ, ਜਿਵੇਂ ਸਕੈਨ ਜਾਂ ਅਲਟਰਾਸਾਊਂਡ, ਅਗਰ ਕਿਸੇ ਮਰੀਜ਼ ਨੂੰ ਅਲਟਰਾਸਾਊਂਡ ਜਾਂ ਸਕੈਨ ਦੀ ਜ਼ਰੂਰਤ ਹੈ ਤਾਂ ਸਰਕਾਰੀ ਹਸਪੀਟਲ ਜਾਣਾ, ਸਰਕਾਰੀ ਡਾਕਟਰ ਤੋਂ ਪਰਚੀ ਬਣਾਉਣੀ ਹੈ ਤੇ ਜਾ ਕੇ ਤੁਸੀਂ ਪ੍ਰਾਈਵੇਟ ਲੈਬ ਤੋਂ ਟੈਸਟ ਕਰਾ ਲਓ, ਕਿਸੇ ਵੀ ਪ੍ਰਾਈਵੇਟ।
ਆਪ ਦੇ ਦੁਆਰ। ਸੋ ਤਾੜੀ ਜ਼ਰੂਰ ਮਾਰ ਦਿਆ ਕਰੋ। ਸੋ ਸਰਦਾਰ ਗੁਰਮੇਕਰ ਸਿੰਘ ਗਾਡੀ ਜੀ ਸਾਡੇ ਚੇਅਰਮੈਨ ਸਾਹਿਬ ਤੇ ਸਾਡੇ ਆਪਣੇ ਅਨੰਦਪੁਰ ਸਾਹਿਬ ਦੀ ਸ਼ਾਨ ਸਰਦਾਰ ਹਰਜੀਤ ਸਿੰਘ ਜੀਤਾ ਜੀ, ਜਿਨ੍ਹਾਂ ਨੇ ਇਸ ਕਿਆ ਭਵਨ ਕਹਿ ਲਓ ਪੰਚਾਇਤ।
ਕਰਕੇ ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ ਸਦਕਾ ਦੋ ਸਾਲ ਤੋਂ ਘੱਟ ਸਮਾਂ ਹੋਇਆ ਹੈ ਜੀ ਆਮ ਆਦਮੀ ਪਾਰਟੀ ਦੀ ਸਰਕਾਰ, ਮਾਨ ਸਾਹਿਬ ਦੀ ਸਰਕਾਰ, ਦੋ ਸਾਲ ਦੇ ਘੱਟ ਸਮੇਂ ਦੇ ਵਿੱਚ ਵੱਡੇ ਮੋਰਚੇ ਫਤਿਹ ਕੀਤੇ ਹੈ ਸਾਡੀ ਸਰਕਾਰ ਨੇ, ਜਿਹਦੇ ਵਿੱਚੋਂ ਸਭ ਤੋਂ ਜ਼ਿਆਦਾ ਵੱਡਾ ਇਹ ਹੈ ਕਿ ਅੱਜ ਪੰਜਾਬ ਦੇ ਨੱਬੇ ਤੋਂ ਬਾਨਵੇਂ ਘਰਾਂ ਦੇ ਬਿਜਲੀ ਦਾ ਬਿੱਲ ਟੋਟਲ ਜ਼ੀਰੋ ਹੈ। ਟੋਟਲ ਸਿੱਧੀ ਰਾਹਤ ਹਰ ਇੱਕ ਘਰ ਨੂੰ ਹੈ, ਸਿੱਧੀ ਰਾਹਤ। ਸਿੱਖਿਆ ਮਹਿਕਮਾ ਤੁਹਾਡੇ ਪੁੱਤ, ਤੁਹਾਡੇ ਭਾਈ ਕੋਲ ਹੈ। ਸਰਕਾਰੀ ਸਕੂਲਾਂ 'ਚ ਸਿਕਿਉਰਿਟੀ ਗਾਰਡ, ਸਰਕਾਰੀ ਸਕੂਲਾਂ 'ਚ ਕੈਂਪਸ, ਸਰਕਾਰੀ ਸਕੂਲਾਂ 'ਚ ਸਿਕਿਉਰਿਟੀ ਗਾਰਡ, ਸਰਕਾਰੀ ਸਕੂਲਾਂ 'ਚ ਵਾਈਫਾਈ, ਸਰਕਾਰੀ ਸਕੂਲਾਂ ਦੇ ਵਿੱਚ ਕੈਮਰੇ, ਸਰਕਾਰੀ ਸਕੂਲਾਂ ਦੇ ਵਿੱਚ ਬੱਸ ਸਰਵਿਸ, ਇਹ ਸਭ ਕੁਝ ਬਣੀ। ਤੇਈ ਮਹੀਨੇ ਹੋਏ ਆ। ਤੇਈ ਮਹੀਨਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਮ ਲੋਕਾਂ ਦੇ, ਗਰੀਬਾਂ ਦੇ ਰਾਹਤ ਦੇ ਲਈ ਕਈ ਫੈਸਲੇ ਲਏ। ਸਭ ਤੋਂ ਪਹਿਲਾਂ ਅੱਜ ਪੰਜਾਬ ਦੇ ਵਿੱਚ ਡੇਢ ਸਾਲ ਹੋ ਗਿਆ ਜੀ, ਪਿਛਲੇ ਡੇਢ ਸਾਲਾਂ ਤੋਂ ਕਣਕ ਚਾਹੀਦੀ ਕਣਕ ਮਿਲੂਗੀ, ਆਟਾ ਚਾਹੀਦਾ ਆਟਾ ਮਿਲੂਗਾ। ਐਦਾਂ ਹੀ ਸੀਐਮ ਸਾਹਿਬ ਵੱਲੋਂ ਸ਼ੁਰੂ ਕੀਤੀ ਗਈ ਤੀਰਥ ਯਾਤਰਾ ਸਕੀਮ, ਜਿੱਥੇ ਜਿਹਦੀ ਸ਼ਰਧਾ ਉੱਥੇ ਜਾ ਕੇ ਉਹ ਨਤਮਸਤਕ ਹੋ ਸਕਦਾ, ਜਿੱਥੇ ਜਿਹਦੀ ਸ਼ਰਧਾ। ਅਸੀਂ ਲੋਕਲ ਵੀ ਆਪਣੇ ਹਲਕੇ 'ਚ ਬਹੁਤ ਮਿਹਨਤ ਕਰਦੇ ਹਾਂ। ਹੋਏ ਇਹਨਾਂ ਤੇਈ ਮਹੀਨਿਆਂ ਦੇ ਵਿੱਚ ਜਨ ਕਲਿਆਣ ਦੇ ਕੰਮ, ਆਮ ਲੋਕਾਂ ਦੇ ਜੀਵਨ ਬਦਲਣ ਵਾਲੇ ਕੰਮ ਜੋ ਮਾਨ ਸਾਹਿਬ ਦੀ ਸਰਕਾਰ ਨੇ ਕੀਤੇ ਆ, ਉਹ ਪਿਛਲੀਆਂ ਕਈ ਸਰਕਾਰਾਂ ਨਹੀਂ ਕਰ ਸਕੀਆਂ। ਅੱਜ ਪੰਜਾਬ ਦੇ ਵਿੱਚ ਸੌ ਦੇ ਵਿੱਚੋਂ ਨੱਬੇ ਘਰਾਂ ਦੇ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ, ਜ਼ੀਰੋ ਟੋਟਲ।
ਸਮਝ ਕੇ ਮੇਰਾ ਸਾਥ ਦਿੱਤਾ। ਦੋ ਸਾਲ ਤੋਂ ਘੱਟ ਸਮਾਂ ਹੋਇਆ ਜੀ ਸਰਕਾਰ ਬਣੀ ਨੂੰ, ਦੋ ਸਾਲ ਤੋਂ ਘੱਟ ਸਮਾਂ, ਤੇਈ ਮਹੀਨੇ ਹੋਏ ਮਾਨ ਸਾਹਿਬ ਦੀ ਸਰਕਾਰ ਬਣੀ ਨੂੰ। ਤੇਈ ਮਹੀਨਿਆਂ ਦੇ ਵਿੱਚ ਰਿਕਾਰਡ ਕੰਮ ਹੋਇਆ, ਰਿਕਾਰਡ ਕੰਮ। ਉਹ ਕੰਮ।
ਪਿੰਡ ਸੰਗਤਪੁਰ ਦੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ। ਸਭ ਤੋਂ ਪਹਿਲਾਂ ਜੀ ਆਪ ਸਭ ਦਾ ਧੰਨਵਾਦ ਇੱਕ ਵਾਰੀ ਫਿਰ, ਜਿੰਨੀ ਵਾਰੀ ਵੀ ਤੁਹਾਡੇ ਰੂਬਰੂ ਹੋਊਂਗਾ। ਅਗਰ ਮੈਂ ਆਖਾਂ ਸਭ ਤੋਂ ਵੱਡੀ ਸਹੂਲਤ, ਅੱਜ ਜੋ ਸਭ ਤੋਂ ਵੱਡਾ ਸੁੱਖ ਪੰਜਾਬ 'ਚ ਹੈ, ਜੋ ਹਰ ਇੱਕ ਘਰ ਨੂੰ ਮਿਲਦਾ ਪਿਆ, ਉਹ ਹੈ ਮੁਫਤ ਬਿਜਲੀ ਦਾ। ਕਿਉਂਕਿ ਪੰਜਾਬ ਦੇ ਵਿੱਚ ਸੌ ਦੇ ਵਿੱਚੋਂ ਨੱਬੇ ਘਰਾਂ ਦੇ ਬਿਜਲੀ ਦੇ ਬਿੱਲ ਹੁਣ ਜ਼ੀਰੋ ਆਉਂਦੇ ਆ, ਡੇਢ ਸਾਲ ਹੋ ਗਿਆ। ਨਾਲ ਵਾਲੇ ਸਰਕਾਰੀ ਸਕੂਲ 'ਚ ਜਾ ਕੇ ਦੇਖ ਲਿਓ, ਜੇ ਕੋਈ ਬੱਚਾ ਪੜ੍ਹਦਾ ਉਸ ਨੂੰ ਪੁੱਛ ਲਿਓ ਕਿ ਕਿਤੇ ਹਰਜੋਤ ਬੈਂਸ ਆਏ ਸੀ, ਝੂਠ ਤਾਂ ਨਹੀਂ ਬੋਲਦਾ ਸੀ। ਸਿਕਿਉਰਿਟੀ ਗਾਰਡ ਸਰਕਾਰੀ ਸਕੂਲਾਂ 'ਚ, ਸਿਕਿਉਰਿਟੀ ਗਾਰਡ ਸਰਕਾਰੀ ਸਕੂਲਾਂ 'ਚ, ਕੈਂਪਸ ਮੈਨੇਜਰ, ਸੀਸੀਟੀਵੀ ਕੈਮਰੇ।
ਜੇ ਕੋਈ ਕਿਸੇ ਤੇ ਵੀ ਸਾਡਾ ਵਰਕਰ ਜਾਂ ਮੈਂ ਵੀ ਉਹਦੇ ਵਿੱਚ ਹੋਵਾਂ, ਕੋਈ ਪੈਸੇ ਮੰਗਾ ਜਾਂ ਵਿਚੋਲਗਿਰੀ ਕਰਾਂ, ਤੁਸੀਂ ਉਹਦੀ ਸ਼ਿਕਾਇਤ ਸਿੱਧੀ ਬੈਂਸ ਸਾਹਿਬ ਨੂੰ ਸਾਡੇ।